ਤੇ ਘਰੋਂ ਖੇਡਣ ਗਏ ਚੌਦਾਂ ਸਾਲ ਦੇ ਬੱਚੇ ਦਾ ਉਸ ਦੇ ਹੀ ਦੋਸਤਾਂ ਨੇ ਕਤਲ ਕਰ ਦਿੱਤਾ ਹੈ। ਜੀ ਹਾਂ, ਕਤਲ ਸਿਰਫ ਗਲ ਵਿੱਚ ਪਾਈ ਇੱਕ ਚਾਂਦੀ ਦੀ ਚੇਨ ਕਾਰਨ। ਤੇ ਪਿਛਲੇ ਦਿਨੀ ਇੱਕ ਬੱਚਾ ਘਰੋਂ ਆਪਣੇ ਦੋਸਤਾਂ ਦੇ ਨਾਲ ਖੇਡਣ ਗਿਆ, ਪਰ ਰਾਤ ਤੱਕ ਘਰ ਵਾਪਸ ਨਹੀਂ ਪਰਤਿਆ, ਜਿਸ ਦੀ ਭਾਲ ਵਿੱਚ ਜਦੋਂ ਮਾਪੇ ਪੁਲਿਸ ਕੋਲ ਗਏ, ਪੁਲਿਸ ਨੇ ਜਾਂਚ ਪੜਤਾਲ ਕੀਤੀ ਤਾਂ ਇਸ ਬੱਚੇ ਦੀ ਲਾਸ਼ ਇੱਕ ਬੋਰੀ ਵਿੱਚ ਬੰਨੀ ਹੋਈ ਖੇਤਾਂ ਵਿੱਚੋਂ ਮਿਲੀ, ਜਿਸ ਤੋਂ ਬਾਅਦ ਪੁਲਿਸ ਨੇ ਹੁਣ ਇਸ ਮਾਮਲੇ ਵਿੱਚ ਕੁਝ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ। ਫਾਜ਼ਿਲਕਾ ਦੇ ਪਿੰਡ ਅਰਨੀਵਾਲਾ 'ਚ ਬੀਤੇ ਦਿਨੀ ਇੱਕ ਚੌਦਾਂ ਸਾਲਾ ਬੱਚਾ ਲਾਪਤਾ ਹੋਇਆ ਸੀ, ਜਿਸ ਦੀ ਲਾਸ਼ ਦੂਜੇ ਦਿਨ ਸ਼ੱਕੀ ਹਾਲਤ ਵਿੱਚ ਬਰਾਮਦ ਕੀਤੀ ਗਈ। ਪੁਲਿਸ ਨੇ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਅਤੇ ਪਿੰਡ ਦੇ ਹੀ ਕੁਝ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਮੁਤਾਬਕ ਇਹ ਸਾਰੇ ਇਸ ਬੱਚੇ ਦੇ ਦੋਸਤ ਸੀ ਅਤੇ ਇਹਨਾਂ ਵੱਲੋਂ ਲਾਲਚ ਕਾਰਨ, ਭਾਵ ਕਿ ਉਸ ਦੇ ਗਲ ਵਿੱਚ ਪਾਈ ਚਾਂਦੀ ਦੀ ਚੇਨੀ ਕਾਰਨ ਉਸ ਦਾ ਕਤਲ ਕਰ ਦਿੱਤਾ ਗਿਆ।
ਸਰ, ਅੱਜ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਹੈ, ਇਸ ਦਾ ਮੁੱਦਾ ਕੀ ਹੈ?
ਇਸ ਦਾ ਮੁੱਦਾ ਜੀ ਅ, ਅਰਨੀਵਾਲਾ ਦੇ ਖੇਤਾਂ ਦੇ ਵਿੱਚੋਂ ਇੱਕ ਬੱਚੇ ਦੀ ਲਾਸ਼ ਮਿਲੀ ਸੀ, ਅ, ਥੈਲੇ ਦੇ ਵਿੱਚ ਬੰਦ ਸੀਗੀ ਜਿਹੜੀ, ਉਹਦੇ ਸਬੰਧ ਦੇ ਵਿੱਚ ਇਹ ਜਿਹੜੀ ਅੱਜ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ। ਕੱਲ ਨੌ ਬਾਰਾਂ ਪੱਚੀ ਨੂੰ ਕਰੀਬ ਗਿਆਰਾਂ ਵਜੇ ਸੁਖਵਿੰਦਰ ਸਿੰਘ ਸਨ of Dalip Singh, ਇਹਨਾਂ ਨੇ ਆ ਕੇ ਪੁਲਿਸ ਨੂੰ ਦੱਸਿਆ ਕਿ ਉਹਨਾਂ ਦਾ ਇੱਕ ਲੜਕਾ ਹੈ ਅ, ਜਿਸ ਦਾ ਨਾਂ ਹਰਪ੍ਰੀਤ ਸਿੰਘ ਹੈ ਤੇ ਉਹ ਸ਼ਾਮ ਤੱਕ ਘਰ ਨਹੀਂ ਆਇਆ। ਦਿਨੇ ਗਿਆ ਸੀ ਖੇਲਣ ਵਾਸਤੇ ਦੋਸਤਾਂ ਮਿੱਤਰਾਂ ਨਾਲ, ਸ਼ਾਮ ਤੱਕ ਘਰ ਨਹੀਂ ਆਇਆ ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਇਸ ਦੀ ਭਾਲ ਕੀਤੀ ਗਈ।
ਜੀ।
ਅ, ਸਾਡੇ ਐਸਐਚਓ ਇੰਸਪੈਕਟਰ ਪਰਮਜੀਤ ਜੀ ਅਰਨੀਵਾਲਾ ਤੋਂ, ਇੰਚਾਰਜ ਸੀਆਈਏ ਐਸਪੀਡੀ ਸਾਹਿਬ ਅ, ਵੀ ਮੌਕਾ ਤੇ ਆਏ ਤੇ ਐਸਐਸਪੀ ਸਾਹਿਬ ਨੇ ਸਾਰਿਆਂ ਦੀ ਸਪੈਸ਼ਲ ਡਿਊਟੀ ਲਾਈ।
ਹੂੰ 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 ਹੂੰ
ਰਾਤ ਹੀ ਇਸ ਤੇ ਸਾਰਾ ਕੰਮ ਹੋਇਆ ਜੀ।
ਹੂੰ
ਇਹ ਸਾਰੀਆਂ ਟੀਮਾਂ ਨੇ ਸਾਂਝਾ ਯਤਨ ਕਰਕੇ ਇਸ ਗੱਲ ਦਾ ਪਤਾ ਲਾਇਆ ਕਿ ਇਸ ਲੜਕੇ ਦਾ ਹੈ ਉਸ ਦੇ ਜਿਹੜੇ ਨਾਲ ਦੇ ਸਾਥੀ ਲੜਕਿਆਂ ਨੇ ਕਤਲ ਕੀਤਾ। ਕਤਲ ਕਰਨ ਤੋਂ ਬਾਅਦ ਉਸ ਦੀ ਲਾਸ਼ ਨੂੰ ਖੁਰਦ-ਬੁਰਦ ਕਰਨ ਵਾਸਤੇ ਅਰਨੀਵਾਲਾ ਦੇ ਖੇਤਾਂ ਦੇ ਵਿੱਚ ਥੈਲੇ ਦੇ ਵਿੱਚ ਬੰਦ ਕਰਕੇ ਉਸ ਨੂੰ ਸੁੱਟ ਕੇ ਆਏ।
ਜੀ।
ਸਰ, ਇਹਨਾਂ ਨੇ ਜਦੋਂ ਕਤਲ ਕੀਤਾ, ਉਹਦੇ 'ਚ ਕੀ ਵਰਤਿਆ, ਕਤਲ ਕਰ ਕਿਸ ਤਰੀਕੇ ਕੀਤਾ?
ਇਹਨਾਂ ਨੇ ਜੀ ਕਤਲ ਕਰਨ ਵਾਸਤੇ ਇੱਟਾਂ ਦੀ ਵਰਤੋਂ ਕੀਤੀ ਤੇ ਇੱਟਾਂ ਮਾਰ ਕੇ ਉਸ ਦਾ ਸਿਰ ਹੈ, ਮੂੰਹ ਹੈ, ਸਿਰ ਦੀ ਬੈਕ ਸਾਈਡ ਹੈ, ਕੰਨ ਹੈ, ਗਰਦਨ ਹੈ, ਇਹਦੇ ਤੇ ਭਾਰੀ ਸੱਟਾਂ ਮਾਰੀਆਂ, ਜਿਸ ਕਾਰਨ ਹੈ ਜਿਹੜਾ ਹਰਪ੍ਰੀਤ ਸਿੰਘ ਦੀ ਮੌਤ ਹੋ ਗਈ।
ਠੀਕ ਹੈ ਜੀ।
ਸਰ, ਇਹਦੇ ਕਤਲ ਦਾ ਕਾਰਨ ਕੀ ਰਿਹਾ?
ਕਤਲ ਦਾ ਜਿਹੜਾ ਮੇਨ ਕਾਰਨ ਹੈ ਜੀ, ਉਹ ਲਾਲਚ ਹੈ, ਕਿਉਂਕਿ ਇਹ ਗਰੀਬ ਘਰਾਂ ਦੇ ਬੱਚੇ ਨੇ, ਲੇਬਰ ਕਲਾਸ ਦੇ ਬੱਚੇ ਨੇ, ਦੋਸਤ ਸੀ ਇਹਦੇ, ਤੇ ਜਿਹੜਾ ਮਰਨ ਵਾਲਾ ਉਸ ਦੇ ਗਲ ਦੇ ਵਿੱਚ ਇੱਕ ਚੰਨੀ ਪਾਈ ਹੋਈ ਸੀ ਚਾਂਦੀ ਦੀ, ਉਹ ਤਕਰੀਬਨ ਛੇ ਸੱਤ ਹਜ਼ਾਰ ਰੁਪਏ ਦੀ ਸੀਗੀ।
ਜੀ।
ਤੇ ਉਸ ਦੇ ਕਾਰਨ ਹੀ ਇਹਨਾਂ ਦਾ ਆਪਸ ਦੇ ਵਿੱਚ ਉਹਦੇ ਵਾਸਤੇ ਤਕਰਾਰ ਹੋਇਆ ਤੇ ਉਸੇ ਕਾ ਉਹੀ ਕ- ਕਤਲ ਦਾ ਕਾਰਨ ਬਣੀ ਹੈ।
ਸਰ, ਪਹਿਲਾਂ ਵੀ ਇਹ ਕਿਸੇ ਕ੍ਰਾਈਮ ਨਾਲ ਸੰਬੰਧਿਤ ਸੀ?
ਨਹੀਂ, ਅਜੇ ਤੱਕ ਅ, ਇਹ ਗੱਲ ਸਾਹਮਣੇ ਨਹੀਂ ਆਈ ਜੀ ਵੀ ਪਹਿਲਾਂ ਇਹਨਾਂ ਨੇ ਕੋਈ ਕ੍ਰਾਈਮ ਕੀਤਾ। ਬਾਕੀ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ, ਬਟ ਅਜੇ ਤੱਕ ਇਹ ਕੋਈ ਗੱਲ ਨਹੀਂ। ਹਾਂ, ਇਹ ਜ਼ਰੂਰ ਹੈ ਕਿ ਇਹ ਜੋ ਦੋ ਲੜਕਿਆਂ ਨੂੰ ਅਸੀਂ ਕਾਬੂ ਕੀਤਾ ਹੈ, ਉਹਨਾਂ ਦੇ ਵਿੱਚੋਂ ਇੱਕ ਦਾ ਨਾਂ ਜਸਕਰਨ ਸਿੰਘ ਹੈ, ਉਹ ਪਲੱਸ ਟੂ ਫੇਲ ਹੈ, ਔਰ ਇੱਕ ਜਤਿਨ ਕੁਮਾਰ ਹੈ, ਉਹ ਪਲੱਸ ਟੂ ਹੀ ਪਾਸ ਹੈ, ਉਸ ਤੋਂ ਬਾਅਦ ਸਕੂਲ ਡ੍ਰੌਪ ਆਊਟ ਨੇ।
ਬੱਚੇ ਦੀ ਉਮਰ ਕੀ ਹੈ?
ਬੱਚੇ ਦੀ, ਮਰਨ ਵਾਲੇ ਦੀ ਜਿਹੜੀ ਉਮਰ ਹੈ, ਤਕਰੀਬਨ ਚੌਦਾਂ ਸਾਲ ਹੈ ਜੀ।
ਸਾਰੇ ਬੱਚਾ ਮੰਨ ਲਓ ਉਹਨਾਂ ਦੇ ਘਰੇ ਗਿਆ, ਪਹਿਲਾਂ ਵੀ ਇਸ ਤੋਂ ਜਾਂਦਾ ਰਹਿੰਦਾ ਸੀ ਉੱਧਰ?
ਬਿਲਕੁਲ ਜੀ, ਇਹ ਦੋਸਤ ਸੀ ਆਪਸ ਦੇ ਵਿੱਚ।
ਠੀਕ ਹੈ
ਇਹ ਇੱਕ ਸੁਖਚੈਨ ਸਿੰਘ ਉਰਫ ਸੁੱਖੀ ਹੈ, ਉਸ ਦੇ ਘਰ ਗਿਆ ਸੀ ਤੇ ਉੱਥੇ ਹੀ ਇਹ ਜਿਹੜੀ ਸਾਰੀ ਵਾਰਦਾਤ ਨੂੰ ਅੰਜਾਮ ਹੋਇਆ।
ਜੀ। ਠੀਕ ਹੈ ਜੀ। ਠੀਕ ਹੈ। ਇਹ ਸਰ, ਜਦੋਂ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਉਦੋਂ ਜਿਹੜਾ ਅਕਿਊਜ਼ਡ ਸੀ ਉਹਨਾਂ ਦੇ ਘਰੇ ਕਿੰਨ ਪਰਿਵਾਰ 'ਚ ਕੋਈ ਕੌਣ ਸੀਗਾ, ਮੰਨ ਲਓ ਕੋਈ ਹੈ ਸੀ?
ਨਹੀਂ ਜੀ, ਪਰਿਵਾਰ ਦੇ ਵਿੱਚ ਇਹਨਾਂ ਦੇ ਘਰ ਕੋਈ ਨਹੀਂ ਸੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਗਰੀਬ ਲੇਬਰ ਕਲਾਸ ਦੇ ਬੱਚੇ ਨੇ। ਦੋਵਾਂ ਦੇ ਜਿਹੜੇ ਮਾਤਾ ਪਿਤਾ ਨੇ ਉਹ ਲੇਬਰ ਕਰਨ ਗਏ ਹੋਏ ਸੀ।
ਮ੍ਰਿਤਕ ਬੱਚਾ ਹਰਪ੍ਰੀਤ ਸਿੰਘ ਅਰਨੀਵਾਲਾ ਦਾ ਹੀ ਰਹਿਣ ਵਾਲਾ ਸੀ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਚੌਦਾਂ ਸਾਲਾ ਹਰਪ੍ਰੀਤ ਸਿੰਘ ਮੰਗਲਵਾਰ ਸਵੇਰੇ ਗਿਆਰਾਂ ਵਜੇ ਗੁਆਂਢ 'ਚ ਖੇਡਣ ਗਿਆ ਸੀ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਬੱਚੇ ਦਾ ਕਤਲ ਕਰਕੇ ਲਾਸ਼ ਨੂੰ ਖੇਤਾਂ ਵਿੱਚ ਸੁੱਟਿਆ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਪੁਲਿਸ ਤੋਂ ਇਸ ਪੂਰੇ ਮਾਮਲੇ ਦੀ ਜਾਂਚ ਦੀ ਮੰਗ ਕੀਤੀ ਸੀ।
ਬਾਈ ਜੀ, ਅਸੀਂ ਤਾਂ ਕੰਮ ਧੰਦੇ ਸੀਗੇ ਅਤੇ ਸਾਨੂੰ ਤਾਂ ਸ਼ਾਮ ਨੂੰ ਫੋਨ ਗਿਆ ਚਾਰ ਵਜੇ ਮੇਰੇ ਵੱਡੇ ਭਤੀਜੇ ਦਾ ਵੀ ਚਾਚਾ ਘਰੇ ਆ ਜਾ, ਆਪਣਾ ਹਰਪ੍ਰੀਤ ਨਹੀਂ ਲੱਭਦਾ। ਅਸੀਂ ਉੱਥੋਂ ਆਏ ਹਾਂ ਵੀ ਪੁੱਛੇ ਕਦੋਂ ਦਾ ਲਾਪਤਾ ਹੈ। ਘਰੇ ਆ ਕੇ ਪਤਾ ਲੱਗੇ ਵੀ ਸਾਢੇ ਗਿਆਰਾਂ ਵਜੇ ਦਾ ਗਿਆ ਉਹਨਾਂ ਦੇ ਘਰੇ ਖੇਡਣ, ਸਾਢੇ ਗਿਆਰਾਂ ਵਜੇ ਦਾ ਗਿਆ। ਉਸ ਤੋਂ ਬਾਅਦ ਲੱਭਦੇ ਲੱਭਾਉਂਦਿਆਂ ਅਤੇ ਤਿੰਨ ਵਜੇ ਉਹ ਸਾਈਕਲ ਛੱਡਣ ਗਏ ਆ ਘਰੇ। ਤਿੰਨ ਵਜੇ ਘਰੇ ਸਾਈਕਲ ਛੱਡ ਕੇ ਆਏ ਆ ਕਿ ਚਾਰ ਵਜੇ ਗਏ ਆ ਛੱਡ ਕੇ, ਅਤੇ ਕਹਿੰਦੇ ਸਾਡਾ ਨਾਂ ਨਾ ਲਿਆ ਜੀ ਵੀ ਤੁਹਾਡਾ ਜਵਾਕ ਕਿੱਥੇ ਹੈ। ਇੰਨੀ ਗੱਲ ਕਰਦੇ ਕਰਾਉਂਦਿਆਂ ਸਾਰੇ ਇਕੱਠੇ ਹੁੰਦੇ ਹੁੰਦੇ ਫਿਰ ਸਾਡੇ ਕੋਲ ਤਾਂ ਹਾਂ ਟੱਪਰੀ ਮੱਚ ਗਈ। ਮੱਚਣ ਸਾਰ ਹੀ ਉਸ ਤੋਂ ਬਾਅਦ ਉਹਨਾਂ ਦੇ ਮੁੰਡੇ ਸਾਡੇ ਘਰੇ ਪੁੱਛਣ ਪੁਛਾਉਣ ਗਏ, ਕਹਿੰਦੇ ਅੱਗੇ ਨਹੀਂ ਕਰਦੇ ਕਰਦੇ ਕਹਿੰਦੇ ਅਸੀਂ ਕਿਹੜਾ ਮਾਰਿਆ ਹੈਗਾ। ਅਤੇ ਉਸ ਤੋਂ ਬਾਅਦ ਅਸੀਂ ਕਿਹਾ ਵੀ ਚਲੋ ਠੀਕ ਹੈ। ਅਸੀਂ ਸਾਰੀ ਰਾਤ ਭਾਲ ਕੀਤੀ ਹੈ ਅਤੇ ਰਾਤ ਸਾਨੂੰ ਇੱਕ ਡੇਢ ਵਜੇ ਜਿਨ੍ਹਾਂ 'ਤੇ ਸ਼ੱਕ ਸੀ ਅਤੇ ਉਹਨਾਂ ਦੇ ਖੇਤੋਂ ਹੀ ਲਾਸ਼ ਬਰਾਮਦ ਹੋਈ।
ਫਿਲਹਾਲ ਪੁਲਿਸ ਨੇ ਇਸ ਪੂਰੇ ਮਾਮਲੇ ਵਿੱਚ ਤਿੰਨ ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਹੈ, ਜਦਕਿ ਦੋ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਫਿਲਹਾਲ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਇਸ ਕਤਲकांਡ ਤੋਂ ਬਾਅਦ ਪਿੰਡ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। Bureau report, central Punjab T V.